ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ। ਅੱਜ ਬਾਈ ਜੀ ਤੁਹਾਨੂੰ ਵੀਡੀਓ, ਬਹੁਤ ਵਧੀਆ ਵੀਡੀਓ ਵਿਖਾਉਣ ਲੱਗੇ ਆ ਤੇ ਅੱਜ ਘੋੜੇ ਵੀ ਦਿਖਾਵਾਂਗੇ ਤੁਹਾਨੂੰ ਆਪਣੇ, ਰੈਂਬੋ ਤੇ ਬਰੂਦ। ਤੇ ਪਹਿਲਾਂ ਬਾਈ ਆਹ ਚੀਜ਼ ਨਾ ਚੈੱਕ ਕਰੋ, ਆਪਾਂ ਗੱਦੀਆਂ ਬਣਾਈਆਂ, ਆਪ ਤਿਆਰ ਕੀਤੀਆਂ ਆਪਾਂ ਘਰੇ, ਤੇ ਆਪਣੇ ਰੂੰ ਪਈ ਸੀਗੀ ਕਾਫੀ ਤੇ ਰੂੰ ਵੀ ਇੰਨੀ ਨਹੀਂ ਪਈ, ਤੇ ਬਾਅਦ ਦੇ ਵਿੱਚ ਆ ਆਪਾਂ ਕਵਰ ਚੜ੍ਹਾਤੇ ਇਹਨਾਂ ਤੇ, ਤੇ ਮੈਂ ਕਿਹਾ ਵੀ ਚੱਲ ਆਪਾਂ ਤੁਹਾਨੂੰ ਦਿਖਾਉਣੇ ਆ। ਜਦੋਂ ਦੂਜੀ ਗੱਦੀ ਪਾਉਣੇ ਆ ਨਾ, ਛੋਟੀ ਰਹਿ ਜਾਂਦੀ ਆ ਤੇ ਥੱਲਿਓਂ ਆਪਣੀਆਂ ਲੱਤਾਂ ਲੁੱਤਾਂ ਪਹੁੰਚੇ ਗਿੱਲੇ ਹੋ ਜਾਂਦੇ ਆ, ਕਿਉਂਕਿ ਕੋਈ ਬੰਦਾ ਉੱਦਾਂ ਦਾ ਵੀ ਆ ਜਾਂਦਾ ਵੀ ਰਿਸ਼ਤੇਦਾਰੀ 'ਚੋਂ ਹੈ ਨਾ ਰਾਈਡਿੰਗ ਕਰਨ ਵਾਲਾ, ਤੇ ਉਹਦੇ ਵੀ ਕੱਪੜੇ ਖਰਾਬ ਹੋ ਜਾਂਦੇ ਆ। ਤੇ ਬਾਕੀ ਬਈ ਲਾਗੇ ਲੂਗੇ ਲੱਗਣ ਵਾਲੀ ਤਾਂ ਗੁੰਜਾਇਸ਼ ਹੀ ਨਹੀਂ, ਬਹੁਤ ਜ਼ਿਆਦਾ ਪੋਲੀ ਗੱਦੀ ਆ। ਤੇ ਦੱਸਿਓ ਕਿੱਦਾਂ ਲੱਗੀਆਂ। ਤੇ ਬਾਕੀ ਤੁਹਾਨੂੰ ਆਪਾਂ ਘੋੜੇ ਦਿਖਾਉਣੇ ਆ, ਤੇ ਬਾਅਦ ਦੇ ਵਿੱਚ ਆਪਾਂ ਰਾਈਡਿੰਗ ਤੇ ਵੀ ਗਏ, ਚੈੱਕ ਵੀ ਕੀਤੀ ਗੱਦੀ ਤੇ ਸਵਾਦ ਆ ਗਿਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੂਗਾ, ਲਾਸਟ ਤੱਕ ਜੁੜੇ ਰਹੋ। ਤੇ ਜੇ ਵੀਡੀਓ ਸੋਹਣੀ ਲੱਗੀ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਮੇਰੇ, ਠੀਕ ਆ। ਇਹ ਆਪਣਾ ਆ ਗਿਆ ਰੈਂਬੋ, ਮੱਝੂ ਕੇ ਬਲੱਡ ਲਾਈਨ, ਐਸਕੋਬਾਰ ਦਾ ਪੁੱਤ ਤੇ ਫਤਿਹ ਦਾ ਪੋਤਾ। ਤੇ ਬਾਕੀ ਸਾਰੇ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਆ ਵੀਰਾਂ ਨੂੰ ਪਤਾ ਹੀ ਆ ਵੀ ਇਹਦੇ ਰਿਜ਼ਲਟ ਆ ਗਏ ਆ, ਬਹੁਤ ਸੋਹਣੇ ਰਿਜ਼ਲਟ ਆਏ ਆ। ਚੰਬੀਆਂ ਘੋੜੀਆਂ ਤੇ ਮਾਰਵਾੜੀ ਸੂਇਆ, ਬਹੁਤ ਸੋਹਣੇ ਬੱਚੇ ਆਏ ਬਾਈ, ਇੱਕ ਬਛੇਰਾ ਇੱਕ ਬਛੇਰੀ, ਠੀਕ ਹੈ। ਬਾਕੀ ਦੋ ਦੰਦ ਲੱਗਾ ਬਾਈ ਤੇ ਬਹੁਤ ਸੋਹਣਾ ਤਿਆਰ ਹੋਈ ਜਾਂਦਾ ਤੇ ਐਟੀਟਿਊਡ ਤੇ ਬਾਕੀ ਤੁਹਾਨੂੰ ਪਤਾ ਹੀ ਆ ਮੱਝੂ ਕੇ ਬਲੱਡ ਲਾਈਨ 'ਚ ਥੋੜ੍ਹਾ ਜਿਹਾ ਹਟ ਕੇ ਹੀ ਹੁੰਦਾ, ਤੇ ਸਵਾਰੀ ਵੀ ਬਹੁਤ ਸੋਹਣੀ ਕਰਾਉਂਦਾ ਤੇ ਵਧੀਆ ਸਵਾਰੀ ਕਰਾਉਣ ਲੱਗ ਗਿਆ, ਕਿਉਂਕਿ ਮੱਝੂ ਕੇ ਬਲੱਡ ਲਾਈਨ ਬਾਹਲੀ ਟੱਕਰ ਨਹੀਂ ਮਾਰਨੀ ਪੈਂਦੀ ਤੇ ਇਹ ਵੈਸੇ ਹੀ ਇਹਨਾਂ 'ਚ ਤੋਰਾ ਬਹੁਤ ਹੁੰਦਾ। ਤੇ ਬਾਕੀ ਮਾਰਵਾੜੀ ਘੋੜਾ ਥੋੜ੍ਹਾ ਵੈਸੇ ਹੀ ਨੁਕਰੇ ਨਾਲੋਂ ਥੋੜ੍ਹਾ ਜਿਹਾ ਪੱਕਾ ਹੁੰਦਾ ਤੇ ਮਜ਼ਬੂਤ ਹੁੰਦਾ ਤੇ ਸਾਹ ਸੂਹ ਵੱਲੋਂ ਵੀ ਪੱਕਾ ਹੁੰਦਾ ਤੇ ਬਹੁਤ ਸੋਹਣਾ ਹਰ ਪੱਖ ਤੋਂ ਹੀ ਪੂਰਾ ਹੀ ਉਤਰਿਆ, ਕਿਉਂਕਿ ਬੱਚਿਆਂ ਦੇ ਸਿਰ 'ਤੇ ਘੋੜਾ ਹੁੰਦਾ ਹੈ ਨਾ। ਬਾਕੀ ਜਿੰਨਾ ਆਪ ਮਰਜ਼ੀ ਘੋੜਾ ਸੋਹਣਾ ਹੋਵੇ, ਜੇ ਬੱਚੇ ਨਾ ਚੰਗੇ ਹੋਣ ਤਾਂ ਬਾਈ ਕਿਸੇ ਕੰਮ ਦਾ ਨਹੀਂ, ਉਹ ਤਾਂ ਫਿਰ ਸ਼ੌਂਕ ਨਹੀਂ ਰਹਿ ਜਾਂਦਾ, ਘੋੜੀ ਨਹੀਂ ਆਉਂਦੀ। ਤੇ ਬਾਕੀ ਮੀਟਿੰਗ ਹੋਈ ਜਾਂਦੀ ਆ ਵਧੀਆ ਬਾਬੇ ਦੀ ਕਿਰਪਾ ਨਾਲ, ਚੰਗੀਆਂ ਘੋੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵਧੀਆ ਬੱਚੇ ਵੇਖਣ ਨੂੰ ਮਿਲਣਗੇ ਇਹਦੇ ਘੋੜੇ ਦੇ ਗਾਂਹ ਵਾਲੇ ਸਾਲ ਦੇ ਵਿੱਚ। ਤੇ ਆਹ ਆਪਣਾ ਆ ਗਿਆ ਬਾਈ ਜੀ ਬਰੂਦ। ਬਰੂਦ ਆਪਣਾ ਚਾਰ ਦੰਦ ਲੱਗ ਗਿਆ, ਬੇਤਾਬ ਘੋੜੇ ਦਾ ਇਹ ਪੁੱਤ ਆ ਤੇ ਰੌਲੀ ਵਾਲੇ ਅਰਜਨ ਦਾ ਜੀ ਆ ਗਿਆ ਪੋਤਾ। ਇਹ ਬਲੱਡ ਲਾਈਨ ਬਾਈ ਗਰਮ ਬਹੁਤ ਹੈ, ਇਹ ਬਹੁਤ ਗਰਮ ਹੈ। ਵੈਸੇ ਹੀ ਇਹ ਸਾਰੀ ਬਲੱਡ ਲਾਈਨ ਹੀ ਗਰਮ ਆ, ਜਿਹੜੇ ਬੇਤਾਬ ਦੇ ਤੇ ਰੌਲੀ ਵਾਲੇ ਅਰਜਨ ਦੇ ਬੱਚੇ ਹੋਏ ਨਾ, ਇਹ ਕੱਬੇ ਹੀ ਆ। ਤੇ ਬਾਕੀ ਚਲੋ ਉਹ ਤਾਂ ਥੋੜ੍ਹਾ ਚੌੜ ਕਰਦਾ ਸੀਗਾ, ਤੇ ਬਾਕੀ ਉੱਪਰੇ ਬੰਦੇ ਨੂੰ ਲਾਗੇ ਨਹੀਂ ਲੱਗਣ ਦਿੰਦਾ ਬਈ ਬਿਲਕੁਲ ਵੀ, ਇਹ ਪੈਂਦਾ ਥੋੜ੍ਹਾ ਕੌੜ ਆ। ਤੇ ਮੈਨੂੰ ਵੀ ਕਿਤੇ ਕਿਤੇ ਕਰ ਲੱਗ ਜਾਂਦਾ ਜਦੋਂ ਥੋੜ੍ਹੇ ਦਿਨ ਪੈ ਜਾਣ ਨਾ, ਇੱਕ ਦੋ ਦਿਨ ਘਰੇ ਖੜ੍ਹਾ ਰਵੇ ਉਦੋਂ ਕਰਦਾ ਫਿਰ। ਤੇ ਬਾਕੀ ਇਹ ਚਾਰ ਦੰਦ ਹੈ, ਛਿਆਹਠ ਪਲੱਸ ਹਾਈਟ ਕਰ ਗਿਆ ਤੇ ਬੱਚੇ ਬਾਈ ਬਾ ਕਮਾਲ ਪਾਏ ਆ, ਪਹਿਲਾ ਪੂਰ ਸਿਰਾ ਲਾਤਾ ਇਹਨੇ। ਤੇ ਬਾਕੀ ਦੋ ਕੁ ਮਹੀਨੇ ਤੱਕ ਹੋਰ ਬੱਚੇ ਆ ਜਾਣੇ ਇਹਦੇ, ਇੱਕ ਡੇ- ਮਹੀਨੇ ਕੁ ਤੱਕ ਆ ਜਾਊਗਾ, ਇੱਕ ਦੋ ਮਹੀਨੇ ਤੱਕ ਆ ਜਾਊਗਾ, ਜੋ ਜੋ ਕਿ ਆਪਣੇ ਨਿਗਾਹ ਦੇ ਵਿੱਚ ਘੋੜੀਆਂ। ਤੇ ਬਾਕੀ ਸੱਤ ਬੱਚੇ ਆਏ ਬਾਈ, ਸੱਤੇ ਹੀ ਨੁਕਰੇ ਬੱਚੇ ਆਏ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਉਸ ਰੱਬ ਅਕਾਲ ਪੁਰਖ ਦਾ ਆਪਾਂ ਸ਼ੁਕਰ ਕਰ ਸ਼ੁਕਰੀਆ ਕਰਦੇ ਹਾਂ ਦਿਲੋਂ, ਜਿਹਨੇ ਆਪਾਂ ਨੂੰ ਪਹਿਲਾਂ ਤਾਂ ਇਹਨਾਂ ਦੀ ਸੇਵਾ ਬਖਸ਼ੀ। ਤੇ ਬਾਕੀ ਬਈ ਛੇ ਪੰਜ ਬਛੇਰੀਆਂ ਤੇ ਦੋ ਬਛੇਰੇ, ਪਹਿਲਾ ਪੂਰ ਨੁਕਰੇ ਦਾ ਆਪਣੇ ਦਾ ਇਹ ਆਇਆ। ਤੇ ਬਾਕੀ ਆਪਾਂ ਆਹ ਕਾਸਤੀ ਬਾਈ ਆਪਣੇ ਵਾਲੇ ਰੈਂਬੋ ਦੇ ਉੱਤੇ ਨਵੀਂ ਗੱਦੀ ਅੱਜ। ਤੇ ਬਾਈ ਜੀ ਨਾਲੇ ਤਾਂ ਸਿਆਲਾਂ ਦੇ ਵਿੱਚ ਘੋੜਾ ਸਾਰਾ ਹੀ ਕਵਰ ਹੋ ਗਿਆ ਉੱਤੋਂ, ਨਜ਼ਾਰੇ ਦਊਗੀ। ਤੇ ਨਾਲੇ ਯਾਰ ਪੋਲੀ ਬਹੁਤ ਆ। ਤੇ ਫਿਰ ਮੈਂ ਗਲੀ ਦੇ ਵਿੱਚ ਇੱਕ ਗੇੜਾ ਜਾਣ ਲੱਗੇ ਨੇ ਲਾਇਆ, ਕਿਉਂਕਿ ਮੈਂ ਇਕੱਲਾ ਹੀ ਜਾਂਦਾ ਤੇ ਰਾਈਡਿੰਗ ਰੂਡਿੰਗ ਫਿਰ ਕਰਨ ਦੇ ਟਾਈਮ ਤੇ ਨਾ ਵੀਡੀਓ ਬਣਾਉਣੀ ਆਪਾਂ ਨੂੰ ਬੰਦਾ ਨਾਲ ਚਾਹੀਦਾ ਨਾ, ਮੈਂ ਕਿਉਂਕਿ ਇਕੱਲਾ ਹੁੰਨਾ ਤੇ ਇਸੇ ਕਰਕੇ ਮੈਂ ਇੱਥੇ ਹੀ ਥੋੜ੍ਹਾ ਜਿਹਾ ਵੀਡੀਓ ਕਲਿੱਪਾਂ ਤੁਹਾਨੂੰ ਇੱਕ ਜਾਣ ਲੱਗਾ। ਤੇ ਆ ਦੇਖੋ ਭਾਵੇਂ ਪੈ ਜਾ ਉੱਤੇ, ਇੰਨੀ ਮਤਲਬ ਵੀ ਲੈਂਥ ਵੀ ਥੱਲੇ ਨੂੰ ਬਹੁਤ ਆ, ਪਿੱਛੇ ਨੂੰ ਵੀ ਬਹੁਤ ਆ, ਤੇ ਵੈਸੇ ਵੀ ਸੋਹਣੀ ਲੱਗਦੀ ਆ। ਤੇ ਬਾਕੀ ਬਾਈ ਮੈਂ ਉਧਰੋਂ ਫਿਰ ਰਾਈਡਿੰਗ ਕਰਕੇ ਆ ਗਿਆ ਸੀ ਵਾਪਸੀ ਤੇ। ਤੇ ਫਿਰ ਮੈਂ ਆਪਦੀ ਗੁੜੀਆ ਨੂੰ, ਆਹ ਦੇਖੋ ਘੋੜਾ ਗਰਮ ਹੋਇਆ ਤੇ ਦੱਸਿਓ ਚਾਲ ਕਿੱਦਾਂ ਲੱਗੀ ਆਪਣੇ ਰੈਂਬੋ ਦੀ। ਤੇ ਗੁੜੀਆ ਨੂੰ ਫਿਰ ਮੈਂ ਝੂਟਾ ਦਵਾਇਆ, ਇਹ ਬਹੁਤ ਸ਼ੌਕੀਨ ਆ ਕਿਉਂਕਿ ਬਲੱਡ ਦੇ ਵਿੱਚ ਹੀ ਤੁਹਾਨੂੰ ਪਤਾ ਵੀ ਇਹ ਚੀਜ਼ ਰਹਿੰਦੀ ਰਹਿੰਦੀ ਆ ਆਪਣੇ। ਤੇ ਬਾਅਦ ਦੇ ਵਿੱਚ ਫਿਰ ਆਪਾਂ ਘੋੜੇ ਨੂੰ ਲੈ ਆਂਦਾ ਕਮਰੇ ਦੇ ਵਿੱਚ, ਮੁੜਕਾ ਮੁੜਕਾ ਸੁਕਾ ਕੇ, ਪਸੀਨਾ ਸੁਕਾ ਕੇ, ਇਹਨੂੰ ਥੋੜ੍ਹਾ ਜਿਹਾ ਤੋਰ ਫੇਰ ਕੇ ਗੱਦੀ ਲਾਉਣ ਲੱਗੇ ਆ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਲਵ you all ਹੈ।